ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਵੱਡਾ ਹਮਲਾ ਹੋਇਆ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਦੂਸਰੇ ਪਾਸੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ Jasbir Singh, ਜਿਨ੍ਹਾਂ ਵੱਲੋਂ ਬੜੀ ਵੱਡੀ ਮੁਸਤੈਦੀ ਅਤੇ ਚਲਾਕੀ ਅਤੇ ਝੜਪ ਮਾਰ ਕੇ ਜਿਹੜਾ ਹੈ ਨਰੈਣ ਸਿੰਘ ਚੌੜਾ ਦੇ ਕੋਲੋਂ ਪਿਸਤੌਲ ਖੋਹਿਆ ਗਿਆ। ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਜਸਵੀਰ ਸਿੰਘ ਸਾਬਕਾ ਅ, ਇੰਸ- ਸਬ ਇੰਸਪੈਕਟਰ ਅਤੇ ਤੀਸਰੇ ਨਰੈਣ ਸਿੰਘ ਚੌੜਾ, ਯਾਨੀ ਕਿ ਕੱਲ੍ਹ ਦੇ ਤਿੰਨੇ ਹੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜਦੋਂ ਜਸਵੀਰ ਸਿੰਘ, ਜਿਹੜੇ ਸਬ ਇੰਸਪੈਕਟਰ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅੰਗ ਰੱਖਿਅਕ ਵਜੋਂ ਜਿਹੜੇ ਨੇ ਆਲੇ ਦੁਆਲੇ ਤੈਨਾਤ ਰਹਿੰਦੇ ਨੇ, ਜੇਕਰ ਉਹਨਾਂ ਦੀ ਡਿਊਟੀ ਦੀ ਗੱਲ ਕਰੀਏ, ਜਸਵੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਨੂੰ ਲਗਭਗ ਵੀਹ ਸਾਲ ਹੋ ਗਏ ਨੇ, ਮੈਂ ਸੁਖਬੀਰ ਸਿੰਘ ਬਾਦਲ ਦਾ ਐਜ਼ ਏ ਅੰਗ ਰੱਖਿਅਕ ਬਣ ਕੇ ਕੰਮ ਕਰ ਰਿਹਾ ਹਾਂ। ਉਹਨਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਘਟਿਤ ਹੁੰਦੀਆਂ ਨੇ, ਸਾਨੂੰ ਪਤਾ ਹੁੰਦਾ ਹੈ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਸ ਗੱਲ ਦਾ ਜਿਸ ਜਿਹੜਾ ਖੁਲਾਸਾ ਹੈ ਸਬ ਇੰਸਪੈਕਟਰ ਏਐਸਆਈ ਜਸਬੀਰ ਸਿੰਘ ਨੇ ਕੀਤਾ। ਜਸਬੀਰ ਸਿੰਘ ਨੇ ਕਿਹਾ ਕਿ ਜਿਵੇਂ ਹੀ ਉਹ ਅੱਗੇ ਥੋੜ੍ਹਾ ਜਿਹਾ ਵਧਿਆ, ਸਾਨੂੰ ਪਤਾ ਲੱਗ ਗਿਆ ਕਿ ਨਰੈਣ ਸਿੰਘ ਚੌੜਾ ਨਾਮ ਦਾ ਜਿਹੜਾ ਸ਼ਖਸ ਹੈ ਉਹ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਵੇਗਾ, ਜਾਂ ਤੇ ਉਹ ਗੋਲੀ ਚਲਾਵੇਗਾ ਜਾਂ ਉਹ ਸੁਖਬੀਰ ਸਿੰਘ ਬਾਦਲ ਦੇ ਗਲ ਪਵੇਗਾ, ਯਾਨੀ ਕਿ ਹੱਥੋਂ ਪਾਈ ਹੋਵੇਗੀ। ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਬੜੀ ਮੁਸਤੈਦੀ ਚਲਾਕੀ ਵਰਤੀ ਅਤੇ ਮੌਕੇ ਤੇ ਹੀ ਨਰੈਣ ਸਿੰਘ ਚੌੜਾ ਨੂੰ ਜਿਹੜਾ ਹੈ ਜਿਹੜਾ ਹੈ ਫੜ ਲਿਆ, ਉਹਦਾ ਪਿਸਤੌਲ ਦਬੋਚ ਲਿਆ ਅਤੇ ਮੇਰੇ ਨਾਲ ਇੱਕ ਹੋਰ ਸਬ ਇੰਸਪੈਕਟਰ ਸੀ, ਉਹਨਾਂ ਵੱਲੋਂ ਅਸੀਂ ਪੂਰੀ ਤਰ੍ਹਾਂ ਉਹਨੂੰ ਮੁਸ਼ਕਲ ਜਿਹੜੀ ਹੈ ਉਹਨਾਂ ਦੀਆਂ ਬਾਹਾਂ ਜਿਹੜੀਆਂ ਫੜ ਲਈਆਂ, ਫੜ ਕੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਵੱਡਾ ਬਿਆਨ ਆਇਆ ਹੈ ਸਬ ਇੰਸਪੈਕਟਰ ਜਸਵੀਰ ਸਿੰਘ, ਜਿਹੜੇ ਲਗਭਗ ਵੀਹ ਸਾਲਾਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਜਿਸ ਨੇ ਜਾਨ ਬਚਾਈ ਹੈ ਸੁਖਬੀਰ ਸਿੰਘ ਬਾਦਲ ਦੀ, ਉਹਨਾਂ ਨੇ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ।
ਗੋਲੀ Jasbir Singh sub inspector A S A S I ਨੂੰ ਵੀ ਲੱਗ ਸਕਦੀ ਸੀ, ਲੇਕਿਨ ਅੰਗ ਰੱਖਿਅਕ ਦਾ ਮੀਨਿੰਗ ਹੁੰਦਾ ਹੈ ਕਿ ਦੂਸਰੇ ਦੀ ਰੱਖਿਆ ਕਰਨਾ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜਸਵੀਰ ਸਿੰਘ ਵੱਲੋਂ ਬੜੀ ਮੁਸਤੈਦੀ ਦੇ ਨਾਲ ਦਬੋਚ ਲਿਆ ਗਿਆ ਨਰੈਣ ਸਿੰਘ ਚੌੜਾ ਨੂੰ, ਜਿਨ੍ਹਾਂ ਨੇ ਕੱਲ੍ਹ ਹਮਲਾ ਕੀਤਾ ਸੀ, ਪਿਸਟਲ ਦੇ ਨਾਲ ਗੋਲੀ ਚਲਾਈ ਸੀ ਸੁਖਬੀਰ ਸਿੰਘ ਬਾਦਲ ਤੇ। ਧੰਨ-